ਸੁਖਰਾਜ ਸਿੰਘ।
ਅੱਛਾ, ਕੀ ਘਟਨਾ ਵਾਪਰੀ ਹੈ?
ਮੈਂ ਟਰੈਕਟਰ ਸਾਈਡ ਤੇ ਰੋਕ ਕੇ ਇਹ ਤੋਂ ਦੂਜੇ ਡਰਾਈਵਰ ਨੂੰ ਦੱਸ ਰਿਹਾ ਸੀ, ਮੇਰੀ ਟਰਾਲੀ ਭਰੀ ਸੀਗੀ ਤੇ ਮਗਰੋਂ ਲਿਆ ਕੇ ਬੱਸ ਸਾਈਡ ਮਾਰੀ ਆ। ਟਰੈਕਟਰ ਦਾ ਬਿਲਕੁਲ ਫੁੱਟ ਗਿਆ। ਮੇਰੇ ਸੱਟਾਂ ਇੱਥੇ ਨੇ ਤੇ ਹਿੱਕ ਦੇ ਵਿੱਚ ਸੱਟ, ਇੱਕ ਬਾਈ ਦੇ ਸੱਟਾਂ ਨੇ।
ਤੇ ਟਰੈਕਟਰ ਕਿੱਥੋਂ ਆ ਰਿਹਾ ਸੀ?
ਟਰੈਕਟਰ ਇਹ ਭੋਗੜੇ ਪਿੰਡ ਤੋਂ ਭਰ ਕੇ ਆ ਰਿਹਾ ਸੀ ਟਰਾਲੀ।
ਅੱਛਾ, ਤੇ ਬੱਸ ਸਰਕਾਰੀ ਸੀ, ਪ੍ਰਾਈਵੇਟ?
ਸਰਕਾਰੀ ਬੱਸ ਸੀਗੀ।
ਅੱਛਾ, ਤੇ ਹੁਣ ਦੋਨੋਂ ਹੈਗੇ ਡਰਾਈਵਰ ਦੋਵੇਂ ਸੱਟਾਂ ਵੱਜੀਆਂ?
ਹਾਂ, ਦੋਨਾਂ ਦੀ।
ਬੱਸ ਵਾਲੇ ਦੀ ਵੀ?
ਹਾਂ, ਬੱਸ ਵਾਲੇ ਦੀ ਵੀ।
ਨਾਮ ਪ੍ਰਕਾਸ਼।
ਕੀ ਘਟਨਾ ਵਾਪਰੀ ਹੈ?
ਘਟਨਾ ਸਾਹਿਬ, ਮੈਂ ਤਾਂ ਇੱਧਰ ਫਰੀਦਕੋਟ ਤੋਂ ਆ ਰਿਹਾ ਸੀ, ਬੱਸ ਹੈਗੀ 35 35 40 40 ਦੀ ਸਪੀਡ ਤੇ।
ਅੱਛਾ ਜੀ।
ਇੱਧਰ ਇੱਕ ਪਾਸੇ ਦੂਜਾ ਜਾ ਰਿਹਾ ਸੀ ਗੈਸ ਵਾਲਾ।
ਅੱਛਾ ਜੀ, ਇੱਧਰ ਦੇਖੋ।
ਟਰੱਕ।
ਅੱਛਾ ਜੀ।
ਇਹ ਟਰਾਲੀ ਠੱਲੀ ਖੜੀ ਸੀ ਰੋਂਗ ਸਾਈਡ।
ਅੱਛਾ ਜੀ।
ਤੇ ਇਹ ਟਰਾਲੀ ਠੱਲੀ ਖੜੀ ਤੇ ਮੈਂ ਕੋਲੋਂ ਲੰਘ ਰਿਹਾ ਸੀ, ਇਹ ਟਰਾਲੀ ਖੜੀ ਸੀ ਤੇ ਬੱਸ ਨਾਲ ਨਾਲ ਲੱਗ ਗਈ ਬੱਸ।
ਕਿਹੜੀ ਬੱਸ ਆ ਤੁਹਾਡੀ?
ਪੀਆਰਟੀਸੀ ਦੀ।
ਤੁਸੀਂ ਡਰਾਈਵਰ ਹੋ?
ਹਾਂਜੀ।
ਕਿਵੇਂ, ਠੀਕ ਆ ਹਾਲਤ ਉਹਨਾਂ ਦੀ?
ਹਾਂ, ਮੇਰੇ ਸੱਟ ਥੋੜੀ ਪੱਟ ਤੇ ਲੱਗੀ, ਠੀਕ ਹੈ।
ਨਾਮ ਹੈਗਾ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ ਤੇ ਮੈਂ ਸਟਾਫ 108 ਐਂਬੂਲੈਂਸ ਤੇ ਜੌਬ ਕਰਦਾ ਜੀ, ਡਰਾਈਵਰ ਬਕਾਇਦਾ।
ਤੇ ਅੱਜ ਕੁਛ ਤੁਸੀਂ ਮਰੀਜ਼ ਚੱਕ ਕੇ ਲਿਆਂਦੇ ਆ, ਕਿੱਥੋਂ ਲਿਆਂਦੇ, ਕੀ ਮਾਮਲਾ ਹੈ?
ਅੱਜ ਸਾਨੂੰ ਕਾਲ ਆਈ ਜੀ, ਕਹਿੰਦੇ ਵੀ ਰੋਡ ਐਕਸੀਡੈਂਟ ਹੋਇਆ ਤੇ ਅਸੀਂ ਜਾ ਕੇ ਦੇਖਿਆ ਤੇ ਇੱਕ ਟਰੈਕਟਰ ਤੇ ਬੱਸ ਦੀ ਜਿਹੜੀ ਟੱਕਰ ਹੋਈ ਪਿੱਛੋਂ, ਤੇ ਦੋਵੇਂ ਠੀਕ ਹੈ ਜੀ, ਸੇਫ ਆ ਬੰਦੇ ਤੇ ਸਮੇਂ ਸਿਰ ਪਹੁੰਚ ਕੇ ਸਮੇਂ ਸਿਰ ਅਸੀਂ ਮੰਨ ਲਓ ਜਿਹੜੇ ਦੋਵੇਂ ਮਰੀਜ਼ ਆ ਉਹਨਾਂ ਨੂੰ ਪਹੁੰਚਦਾ ਕੀਤਾ ਜੀ ਬਠਿੰਡਾ ਸਿਵਲ ਹਸਪਤਾਲ ਦੇ ਵਿੱਚ।
ਟਰੈਕਟਰ ਦਾ ਪਤਾ ਲੱਗਾ ਹੈ ਕਿੱਥੋਂ ਆਇਆ ਸੀਗਾ ਜੀ ਜਾਂ ਕੌਣ?
ਨਹੀਂ, ਉਹ ਅਸੀਂ ਕੋਈ ਜਾਣਕਾਰੀ ਨਹੀਂ ਲਈ, ਸਾਨੂੰ ਮਰੀਜ਼ ਸੀਗਾ ਵੀ ਮਰੀਜ਼ ਸੇਫ ਕਰੀਏ ਜੀ।
ਬੱਸ ਸਰਕਾਰੀ ਹੈ?
ਹਾਂਜੀ, ਬੱਸ ਸਰਕਾਰੀ ਹੈ, ਪੀਆਰਟੀਸੀ।
ਕਿੰਨੇ ਮਰੀਜ਼ ਲੈ ਕੇ ਆਏ ਸੀ?
ਮਰੀਜ਼ ਅਸੀਂ ਦੋ ਜਣੇ ਲੈ ਕੇ ਆਏ ਹਾਂ ਜੀ।
ਤੇ ਕਿਵੇਂ ਹੈਗੇ ਹੁਣ ਉਹਨਾਂ ਦੇ?
ਹਾਂਜੀ, ਠੀਕ ਹੈ ਜੀ, ਹਾਲਾਤ ਠੀਕ ਹੈ ਜੀ ਉਹਨਾਂ ਦੇ। ਬਾਕੀ ਸੱਟ ਤਾਂ ਹੁਣ ਐਮਆਰਆਈ ਕਰਾਉਣ ਤੋਂ ਬਾਅਦ ਜਾਂ ਪਤਾ ਲੱਗੂਗਾ। ਹੁਣ ਚੱਲ ਫਿਰ ਰਹੇ ਆ, ਚੱਕਰ ਆ ਰਿਹਾ ਜਿਹੜਾ ਟਰੈਕਟਰ ਜਾਂ ਡਰਾਈਵਰ ਹੈ ਜਿਹੜਾ ਜੀ।
ਮੇਰਾ ਨਾਮ ਡਾਕਟਰ ਲਵਦੀਪ ਸਿੰਘ ਹੈ ਜੀ।
ਕੀ ਮਾਮਲਾ ਹੋਇਆ ਜਿਹੜਾ ਪੇਸ਼ੈਂਟ ਆਇਆ?
ਇਹ ਪੇਸ਼ੈਂਟ 108 ਐਂਬੂਲੈਂਸ ਤੇ ਆਏ ਹੈ ਤੇ ਦੱਸਣ ਮੁਤਾਬਿਕ ਪੀਆਰਟੀਸੀ ਦੇ ਡਰਾਈਵਰ ਹੈ ਤੇ ਪੀਆਰਟੀਸੀ ਬੱਸ ਦਾ ਐਕਸੀਡੈਂਟ ਹੋਇਆ ਹੈ ਕਿਸੇ ਟਰੈਕਟਰ ਨਾਲ ਤੇ ਡਰਾਈਵਰ ਜਿਹੜੇ ਹੈਗੇ ਉਹਨਾਂ ਨੂੰ ਲੈ ਕੇ ਆਏ ਸਾਡੇ ਕੋਲ ਤੇ ਇੱਕ ਟਰੈਕਟਰ ਵੀ ਜਿਹੜੇ ਚਲਾ ਰਹੇ ਸੀ ਤੇ ਨਾਲ ਬੈਠੇ ਸੀ ਦੋ ਜਣੇ, ਉਹ ਵੀ ਆਏ। ਟੋਟਲ ਤਿੰਨ ਜਣੇ ਸਾਡੇ ਕੋਲ ਆਏ ਹੈ।
ਹਾਲਾਤ ਕਿਵੇਂ ਹੈ ਜੀ ਉਹਨਾਂ ਦੇ?
ਹਾਲਤ ਠੀਕ ਲੱਗ ਰਹੀ ਹੈ। ਜਿਹੜਾ ਡਰਾਈਵਰ ਹੈ ਉਹਦੇ ਲੱਤ ਤੇ ਸੱਟ ਜ਼ਿਆਦਾ ਲੱਗ ਰਹੀ ਹੈ, ਫ੍ਰੈਕਚਰ ਲੱਗ ਰਿਹਾ। ਬਾਕੀ ਐਕਸਰੇ ਕਰਵਾਉਣ ਵਾਸਤੇ ਭੇਜਿਆ, ਦੇਖ ਰਹੇ ਹਾਂ ਵੀ ਕਿੰਨੀ ਕੁ ਸੱਟ ਹੈ। ਦੂਜੇ ਟਰੈਕਟਰ ਸਵਾਰ ਸੀ ਜਿਹੜੇ, ਉਹ ਠੀਕ ਲੱਗ ਰਹੇ ਨੇ ਵੀ ਉਹਨਾਂ ਦੀ ਜ਼ਿਆਦਾ ਸੱਟ ਨਹੀਂ ਲੱਗ ਰਹੀ।